26 ਜਨਵਰੀ ਨੂੰ ਲੈ ਕੇ ਸਕਿਉਰਿਟੀ ਅਰੇਂਜਮੈਂਟਸ ਜਾਂ ਹੋਰ ਜਿਹੜੀ ਗਤੀਵਿਧੀਆਂ ਨੇ ਉਹਨੂੰ ਕਿਸ ਤਰ੍ਹਾਂ ਪੁਲਿਸ ਮੈਨੇਜ ਕਰੀ ਤਾਂ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਦਵ ਜੀ ਨੇ ਸਾਰੇ ਪੰਜਾਬ ਦੇ ਜਿੰਨੇ ਕਮਿਸ਼ਨਰੇਟ ਨੇ ਡਿਸਟ੍ਰਿਕਟਸ ਨੇ ਉੱਥੇ ਡੀਆਈਜੀ ਤੇ ਅਬਵ ਰੈਂਕ ਦੇ ਆਫਸਰਸ ਨੂੰ ਹਰ ਜ਼ਿਲ੍ਹੇ ਦੇ ਵਿੱਚ ਬਤੌਰ ਪਬਲਿਕ ਡੇ 26 ਜਨਵਰੀ ਦੇ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਆ ਉਹਨਾਂ ਨੂੰ ਸੁਪਰਵਾਈਜ਼ ਕਰਨ ਵਾਸਤੇ ਡਿਊਟੀਆਂ ਲਾਈਆਂ ਗਈਆਂ ਜੰ। ਉਹਨਾਂ ਹੁਕਮਾਂ ਦੇ ਤਹਿਤ ਮੈਨੂੰ ਜਿਹੜਾ ਹੈ ਡਿਸਟ੍ਰਿਕਟ ਕਪੂਰ ਥੱਲੇ ਲੋਕੇਟ ਕੀਤਾ ਗਿਆ। ਅੱਜ ਐਸਐਸਪੀ ਸ਼੍ਰੀ ਗੌਰਵ ਪੋਰਾ ਉਹਨਾਂ ਦੀ ਸਾਰੀ ਟੀਮ ਐ ਸਾਰੇ ਐਸਪੀ ਸਬੰਧ ਜੀਓਜ਼ ਦੇ ਨਾਲ ਮੀਟਿੰਗ ਕਰਕੇ ਔਰ 26 ਜਨਵਰੀ ਤੱਕ ਦੀਆਂ ਸਾਰੀਆਂ ਜਿਹੜੀਆਂ ਪਲੈਨਿੰਗਸ ਆ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬੈਠ ਕੇ ਵਿਚਾਰ ਕੇ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਟ੍ਰੈਫਿਕ ਅਰੇਂਜਮੈਂਟ ਤੁਹਾਡਾ ਜਿੰਨਾ ਵੀ ਟ੍ਰੈਫਿਕ ਅਰੇਂਜਮੈਂਟਸ ਹੋ ਕੇ ਫੇਅਰ ਪਾਰਕਿੰਗ ਅਰੇਂਜਮੈਂਟਸ ਸਿਕਿਉਰਿਟੀ ਅਰੇਂਜਮੈਂਟਸ ਔਰ ਜਿੰਨੇ ਵੀ ਉੱਥੇ ਆ ਰਹੇ ਬੀਬੀਆਈਪੀਸ ਨੇ ਜਾਂ ਹੋਰ ਡਿਗਨਿਟਰੀਸ ਨੇ ਜਾਂ ਪਬਲਿਕ ਦਾ ਸਕੂਲ ਦੇ ਬੱਚੇ ਆਡੀਅנס ਜਿੰਨੇ ਵੀ ਹੈਗੇ ਨੇ ਉਹਨਾਂ ਨੂੰ ਕਿੱਦਾਂ ਜਿਹੜਾ ਹੈਜ਼ਲ ਫਰੀ ਉਹਨਾਂ ਦੀ ਮੂਵਮੈਂਟ ਹੋ ਸਕੇ ਔਰ ਉਹ ਜਿਹੜੀ ਸਮਾਗਮ ਵਾਲੀ ਥਾਂ ਤੇ ਆ ਬੜੇ ਆਰਾਮ ਦੇ ਤਰੀਕੇ ਦੇ ਨਾਲ ਸਮੂਥਲੀ ਉੱਥੇ ਪਹੁੰਚ ਸਕਣ ਤੇ ਵਾਪਸੀ ਤੇ ਜਿਹੜਾ ਹੈਗਾ ਸਮੂਥਲੀ ਉੱਥੇ ਜਾ ਸਕਦਾ ਇਸ ਤੋਂ ਅਲੱਗ ਦਾ ਜਿਹੜੇ ਮਾੜੇ ਅੰਸਰ ਆ ਉਹ ਇਸ ਇਸ ਸਮਾਗਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਖਲਲ ਜਾਂ ਇਸ ਦਿਨ ਨੂੰ ਇਸ ਜਿਹੜਾ ਸਾਡਾ ਖੁਸ਼ੀ ਦਾ ਦਿਹਾੜਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਇੰਟਰਫੀਰੈਂਸ ਨਾ ਕਰਨ ਉਹਦੇ ਬਾਰੇ ਅਸੀਂ ਆਪਦੇ ਪੁਕਤਾ ਸਟੱਡੀ ਸਟ੍ਰੈਟਜੀ ਜਿਹੜੀ ਆ ਉਹਨੂੰ ਚੱਕ ਆਊਟ ਕੀਤਾ ਔਰ ਹਰ ਗਸਟਡ ਅਫਸਰ ਦੀ ਹਰ ਮੱਦ ਦੇ ਇੰਚਾਰਜ ਐਸ ਐਚ ਓ ਚੌਂਕੀ ਇੰਚਾਰਜ ਉਹਨਾਂ ਦੀਆਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਕਿੱਦਾਂ ਕਿੱਦਾਂ ਡਿਊਟੀਆਂ ਲੱਗਣਗੀਆਂ ਜੁਆਇੰਟ ਕੰਟਰੋਲ ਰੂਮ ਸਿਵਲ ਪ੍ਰਸ਼ਾਸਨ ਦੇ ਨਾਲ ਰਲ ਕੇ ਇੱਕ ਅਸੀਂ ਜਿਹੜਾ ਹੈਗਾ ਜੁਆਇੰਟ ਕੰਟਰੋਲ ਰੂਮ ਬਣਾ ਰਹੇ ਹਾਂ ਤਾਂ ਕਿ ਸਿਵਲ ਤੇ ਪੁਲਿਸ ਪ੍ਰਸ਼ਾਸਨ ਕਿਸੇ ਵੀ ਐਮਰਜੈਂਸੀ ਆਸਤੇ ਕਿਸੇ ਵੀ ਹੋਰ ਕਾਲ ਆਸਤੇ ਇਮੀਡੀਏਟਲੀ ਤਿਆਰ ਰਹਿਣ ਔਰ ਜੇ ਕੋਈ ਮਸਲਾ ਜੇ ਕੋਈ ਇਸ਼ੂ ਸਾਹਮਣੇ ਆਉਂਦਾ ਤਾਂ ਲੋਕ ਜਿਹੜੇ ਵੀ ਕੋਈ ਕੰਟਰੋਲ ਰੂਮ ਤੱਕ ਸਾਡੇ ਕਿਸੇ ਤਰ੍ਹਾਂ ਦੀ ਵੀ ਅਸਿਸਟੈਂਸ ਜਾਂ ਹੈਲਪ ਵਾਸਤੇ ਅਪਰੋਚ ਕਰਨਗੇ ਉਹਨੂੰ ਕਿਦਾਂ ਸਮੇਂ ਘੱਟ ਤੋਂ ਘੱਟ ਸਮੇਂ ਦੇ ਵਿੱਚ ਉਹਦਾ ਹੱਲ ਕਰਨਾ ਔਰ ਉਸ ਇਸ਼ੂ ਨੂੰ ਰਿਜ਼ੋਲਵ ਕਰਨਾ ਇਹ ਸਾਰੀਆਂ ਜਿਹੜੀਆਂ ਸਟਰੈਟਜੀਸ ਆ ਤੇ ਪਲੈਨਿੰਗਸ ਜਿਹੜੀਆਂ ਜਿਵੇਂ ਮੀਟਿੰਗ ਚ ਕੀਤੀ ਸਰ ਇਹ ਦੇਸ਼ਕ ਰਿਪਬਲਿਕ ਦੇ ਹਨ ਲੇਕਿਨ ਕਿਸਾਨ ਅੰਦੋਲਨ ਦੀ ਉਹਨਾਂ ਨੇ ਕੁਝ ਅਨਾਊਂਸਮੈਂਟਸ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਪਲੈਨ ਆਊਟ ਕਰਨਾ ਉਸਦੇ ਕਿਸਾਨ ਜਿਹੜੇ ਹੈ ਨਾ ਜੀ ਉਹਨਾਂ ਦੇ ਸਾਰੇ ਪੰਜਾਬ ਚ ਪੈਨ ਪੰਜਾਬ ਵੀ ਉਹਨਾਂ ਨੇ ਟਰੈਕਟਰ ਰੈਲੀਸ ਦਾ ਜਿਹੜਾ ਉਹ ਕਾਲ ਦਿੱਤੀ ਆ ਸੋ ਦੇ ਆਰ ਵੈਲਕਮ ਅਸੀਂ ਉਹਨਾਂ ਦੇ ਨਾਲ ਬਹਿ ਕੇ ਜਿੱਦਾਂ ਜਿੱਦਾਂ ਦੀ ਵੀ ਉਹਨਾਂ ਨੂੰ ਸਾਡੇ ਤੋਂ ਮਦਦ ਦੀ ਜਾਂ ਜਿੱਦਾਂ ਜਿੱਦਾਂ ਦਾ ਵੀ ਸਹਿਯੋਗ ਦੀ ਜ਼ਰੂਰਤ ਹੋਊਗੀ ਸੋ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ ਤਾਂ ਕਿ ਉਹਨਾਂ ਨੇ ਵੀ ਜਿਹੜਾ ਆਪਣਾ ਪੀਸਫੁੱਲ ਪ੍ਰੋਟੈਸਟ ਆ ਉਹ ਸਾਡੀ ਡੈਮੋਕ੍ਰੇਸੀ ਦਾ ਹਿੱਸਾ ਤਾਂ ਕਿ ਉਹ ਆਪਦਾ ਪੀਸਫੁੱਲ ਪ੍ਰੋਟੈਸਟ ਜਿਹੜਾ ਵਾ ਉਹ ਕਰ ਸਕਣ ਉਹਨਾਂ ਨੂੰ ਸੇਫ ਪੈਸੇਜ ਮਿਲੇ ਉਹਨਾਂ ਨੂੰ ਹੈਜ਼ਲ ਫਰੀ ਉਹਨਾਂ ਦੀ ਮੂਵਮੈਂਟ ਹੋ ਸਕੇ ਤੇ ਅਮਨ ਮਾਨ ਬਣਿਆ ਰਹੇ ਟ੍ਰੈਫਿਕ ਦੀ ਮੂਵਮੈਂਟ ਕਿਤੇ ਖਰਾਬ ਨਾ ਹੋਵੇ ਆਮ ਲੋਕਾਂ ਦਾ ਜਨਨ ਜੀਵਨ ਜਿਹੜਾ ਹੈਗਾ ਉਹ ਪ੍ਰਭਾਵਿਤ ਨਾ ਹੋਵੇ ਇਸ ਬਾਰੇ ਵੀ ਅਸੀਂ ਪੂਰੀ ਪਲੈਨਿੰਗ ਸਾਰੇ ਕਿਨੂੰ ਇਸ ਵਾਰ ਸ੍ਰੋਟੀ ਅਰੇਂਜਮੈਂਟ ਕੀਤਾ ਜਾ ਰਿਹਾ ਕਿ ਇਹਦੇ ਬਾਰੇ ਇਨਪੁਟ ਆ ਕੋਈ ਸਬਸਕ੍ਰਾਈਬਰ ਕੋਈ ਇਨਪੁਟ ਆ ਕਿ ਜਾਂਦਾ ਇਸ ਤਰ੍ਹਾਂ ਵੇਖੋ ਇਹੋ ਜਿਹੇ ਦਿਹਾੜਿਆਂ ਤੇ ਕਈ ਏਜੰਸੀਆਂ ਵੱਲੋਂ ਇਨਪੁਟਸ ਜਿਹੜੀਆਂ ਆਉਂਦੇ ਰਹਿੰਦੀਆਂ ਨੇ ਅਲਰਟਸ ਆਉਂਦੇ ਰਹਿੰਦੇ ਨੇ ਕੁਈ ਇਹੋ ਜੇ ਸਪੈਸੀਫਿਕ ਅਲਰਟ ਨਹੀਂ ਹੈਗੇ ਰੂਟੀਨ ਅਲਰਟਸ ਜਿਹੜੇ ਹਮੇਸ਼ਾ ਹੀ ਰਹਿੰਦੇ ਆ ਔਰ ਇਹਨਾਂ ਦਿਹਾੜਿਆਂ ਤੇ ਵੀ ਰਹਿੰਦੇ ਅੱਗੇ ਪਿੱਛੇ ਵੀ ਆਉਂਦੇ ਰਹਿੰਦੇ ਸੋ ਇਨਪੁਟਸ ਕੋਈ ਐਡੀ ਖਾਸ ਕੋਈ ਇਨਪੁਟ ਨਹੀਂ ਹੈਗੇ ਰੂਟੀਨ ਇਨਪੁਟਸ ਆ ਤੇ ਇਹ ਰੂਟੀਨ ਜਿਹੜਾ ਸਾਡਾ ਹੈਗਾ ਵਾ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਜਿੰਨੇ ਵੀ ਪੁਖਤਾ ਇਹੋ ਜੇ ਸਮਾਗਮਾਂ ਤੇ ਜਿਹੜੇ ਉਹ ਕੀਤੇ ਜਾ ਸਕਦੇ ਆ ਉਹ ਸਾਡਾ ਇੱਕ ਡਿਊਟੀ ਜੇ شمار ਆ ਔਰ ਉਹਨੂੰ ਬੈਸਟ ਅਸੀਂ ਕਿਦਾਂ ਕਰ ਸਕਦੇ ਆ ਉਹਦੇ ਬਾਰੇ ਅਸੀਂ ਅੱਜ ਦੇਸ਼ ਸਾਡੇ ਬਾਰੇ ਨਹੀਂ ਖੜੇ ਹਾਂ ਅਸੀਂ ਛੋਟੇ ਜਿਹੇ ਪੰਜਾਬ ਦੇ ਵਿੱਚ ਪਲੱਸ ਕੁਝ ਗ੍ਰੇਨਾ ਜਿਹੜੇ ਕਪੂਰਤਾ ਜ਼ਿਲ੍ਹੇ ਦੇ ਵਿੱਚ ਵੀ ਗ੍ਰਾਵੇਡ ਹੋਏ ਸੀ ਉਹਨਾਂ ਨੂੰ ਵੀ ਇਸ ਸਿਕਿਉਰਟੀ ਨਿਯਮਾਂ ਦੇ ਅੰਦਰ ਨਜ਼ਰ ਦੇਖ ਦਿੱਤੇ ਹੈ। ਸਹੀ ਉਹ ਇੱਕ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਜਿਹੜੇ ਹੈਗੇ ਸੁਵਾਗਮ ਦੇ ਸਿਕਿਉਰਟੀ ਅਰੇਂਜਮੈਂਟਸ ਹਨ ਹਰ ਪੱਖ ਦੇ ਉੱਤੋਂ ਹੀ ਜਿਹੜਾ ਵੀ ਕੋਈ ਵੀ ਕੋਈ ਪੀਓ ਆ ਕੋਈ ਬਰਮਾਸ਼ਾ ਕੋਈ ਹਾਰਡ ਕੋਰ ਕ੍ਰਿਮਨਲ ਆਲਾ ਕਈ ਮਕਦਮਿਆਂ ਦੇ ਵਿੱਚ ਸਾਡੇ ਅਜੇ ਮੁਲਜ਼ਮ ਨਹੀਂ ਫੜੇ ਗਏ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਹੀ ਇਹਦੇ ਵਿੱਚ ਲੈ ਕੇ ਚੱਲੇ ਆਂ ਇਹਦਾ ਪੂਰਾ ਜੱਲਾ ਵੀ ਵੱਡਾ ਦਾਇਰਾ ਬਣਾ ਕੇ ਕਿਹੜੇ ਕਿਹੜੇ ਬੰਦੇ ਰਹਿੰਦੇ ਆ ਫੜਨ ਵਾਲੇ ਜਿਹੜੇ ਮੁਲਜ਼ਮ ਪੱਜੇ ਆ ਜਾਂ ਪੀਓਸ ਆ ਜਾਂ ਬੀਸੀਏ ਬੀਸੀਬੀ बीसीसी वो सारेयां दीया चेकिंग ਉਹਨਾਂ ਦੀਆਂ ਹਾਜ਼ਰੀਆਂ ਕਿੱਥੇ ਹਾਜ਼ਰ ਨੇ ਕੀ ਕਰ ਰਹੇ ਆ ਕੀ ਐਕਟੀਵਿਟੀਸ ਉਹ ਸਾਰਾ ਹੀ ਇਹਦਾ ਪਾਰਟ ਆ ਸਰ ਇਹਦੇ ਵਿੱਚ ਕੈਟੇਗੋਰਾਇਜ਼ ਵੀ ਕੀਤਾ ਗਿਆ ਕਿ ਜਿਹੜਾ ਪਬਲਿਕ ਪਲੇਸਿਸ ਦੇ ਉੱਪਰ ਰੂਟ ਚੈਕਿੰਗ ਕਰਨਾ ਜਾਂ ਫਿਰ ਨਾਕੇਬੰਦੀ ਕਰਨਾ ਇਹਨੂੰ ਕੁਛ ਇਸ ਤਰ੍ਹਾਂ ਵੀ ਕੈਟੇਗੋਰਾਇਜ਼ ਕੀਤਾ ਗਿਆ ਆਨਲੇ ਦਿਨ ਜਿਸਕਿਉਰਟੀ ਨੂੰ ਬਿਲਕੁਲ ਇਹਦੇ ਤਾਂ ਕਈ ਪਹਿਲੂ ਤਾਂ ਅਸੀਂ ਪਲਾਨਿੰਗ ਕੀਤੀ ਆ ਕਾਸ ਆਪਰੇਸ਼ਨ ਵੀ ਚੱਲੂਗਾ ਸਿਟੀ ਸੀਲਿੰਗਸ ਦੇ ਪਲਾਨ ਵੀ ਬਣਾਏ ਗਏ ਆ ਸਿਟੀ ਨੂੰ ਸੀਲ ਕੀਤਾ ਜਾਊਗਾ ਫਗਵਾੜਾ ਸਿਟੀ ਬੜੀ ਇੰਪੋਰਟੈਂਟ ਆ ਉੱਥੇ ਵੀ ਸਿਟੀ ਸੀਲਿੰਗ ਪਲਾਨ ਕੀਤਾ ਡਿਸਟ੍ਰਿਕਟ ਸੀਲਿੰਗ ਦੇ ਵੀ ਪਲਾਨ ਕੀਤੇ ਆ ਜਿਹੜੇ ਤੁਹਾਡੇ ਬੱਸ ਸਟੈਂਡ ਆ ਰੇਲਵੇ ਸਟੇਸ਼ਨਸ ਉੱਥੇ ਕੋਈ ਸਮਾਨ ਸ਼ੱਕੀ ਬੰਦਾ ਨਾ ਕੋਈ ਸਮਾਨ ਨਾ ਰੱਖੇ ਸ਼ੱਕੀ ਵਸਤੂ ਦਾ ਕੋਈ ਆ ਜੇ ਜੇ ਕੋਈ ਚੀਜ਼ ਇਹੋ ਜੀ ਨੋਟਿਸ ਚ ਆਉਂਦੀ ਆ ਉਹਨੂੰ ਕਿੱਦਾਂ ਉਹਨੂੰ ਡਿਸਪੋਜ਼ ਆਫ ਕਿੱਦਾਂ ਕਰਨਾ ਉਹਨੂੰ ਕਿੱਦਾਂ ਬੂ ਟੈਕਲ ਕਰਨਾ ਕਿਹੜਾ ਬੰਦਾ ਕਿੰਦਰ ਨੂੰ ਮੂਵ ਕਰੂਗਾ ਕਿੱਥੇ ਕਿੱਥੇ ਜੇ ਕੋਈ ਕੋਈ ਐਸੋ ਜੀ ਕੋਈ ਸੁਭਾਗਲਾ ਆ ਜਾਂਦੀ ਹੈ ਜਿੱਥੇ ਕੋਈ ਵਾਇਲੈਂਟ ਕੋਈ ਚੀਜ਼ ਹੋ ਜਾਂਦੀ ਹੈ ਕੋਈ ਬਹੁਤ ਵਾਇਲੈਂਟ ਵਾਇਲੈਂਟ ਹੋ ਜਾਂਦਾ ਉਹਨੂੰ ਕਿੱਦਾਂ ਟੈਕਲ ਕਰਨਾ ਕਿਹੜੀਆਂ ਰਿਜ਼ਰਵਾਂ ਕਿੱਦਾਂ ਮੂਵ ਕਰਦੀਆਂ ਕਿਹੜੇ-ਕਿਹੜੇ ਅਫਸਰ ਦੀ ਕੀ-ਕੀ ਸੁਪਰਵਾਈਜ਼ਨ ਹੋਊਗੀ ਉਹ ਬੜਾ ਅਸੀਂ ਥ੍ਰੈਡ ਬੇਅਰ ਸਾਰੀਆਂ ਚੀਜ਼ਾਂ ਦੇ ਉੱਤੇ ਹੀ ਅੱਜ ਜਿਹੜਾ ਹੈਗਾ ਚਰਚਾ ਕੀਤੀ ਹੈ ਔਰ ਉਹਦੀ ਆ ਪਲੈਨਿੰਗ ਅਸੀਂ ਪੁਖਤਾ ਬਣਾਉਂਦੇ ਆ ਆਖਿਰwale ਕਿੰਨੇ ਕ ਕਿੰਨੇ ਕ ਮੁਲਾਜ਼ਮ ਇਸ ਆਪਰੇਸ਼ਨ ਚ ਸ਼ਾਮਲ ਹੋਣਗੇ ਇਹ ਦੇਖੋ ਡਿਸਟ੍ਰਿਕਟ ਪੁਲਿਸ ਦੇ ਜਿੰਨੀ ਵੀ ਇੱਥੇ ਨਫਰੀ ਹੈਗੀ ਆਈ ਥਿੰਕ ਇੰਨਾ ਕੋ 1100 ਸਮਥਿੰਗ ਦੀ ਨਫਰੀ ਹੈ ਸੋ ਉਸ ਨਫਰੀ ਨੂੰ ਜਿਹੜੀਆਂ ਵੱਡੇ ਜਿਹੜੇ ਸਾਡੇ ਦਫਤਰਾਂ ਉੱਥੇ ਜਿਹੜੀਆਂ ਨੋਨ ਐਸੈਂਸ਼ੀਅਲ ਡਿਊਟੀਆਂ ਸੀ ਉਹਨਾਂ ਤੋਂ ਅਸੀਂ ਉਹਨਾਂ ਨੂੰ ਹਟਾ ਕੇ ਵੀ ਇਸ ਡਿਊਟੀਆਂ ਦੇ ਲਾਵਾਂਗੇ ਔਰ ਇਸ ਤੋਂ ਇਲਾਵਾ ਜਿਹੜੀਆਂ ਕੋ ਲੱਗੂਗੀ ਆ ਸਾਨੂੰ ਉਹੀ ਅੱਜ ਅਸੀਂ ਪਲੈਨਿੰਗ ਕੀਤੀ ਹੈ ਡੇਟ ਇਸ ਆਲਸੋ ਪਾਰਟ ਆਫ ਪਲੈਨਿੰਗ ਇਹ ਮਤਲਬ 26 ਜਨਵਰੀ ਤੋਂ ਤਾਂ ਹੀ ਜਿਹੜੀਆਂ ਹੈਗੀਆਂ ਵਾ ਅਸੀਂ 31 26 ਜਨਵਰੀ ਇਹ ਪਲੈਨਿੰਗਸ ਨੂੰ ਕਰਕੇ ਮੀਟਿੰਗ ਕੀਤੀ ਆ ਔਰ ਇਸ ਤੋਂ ਇਲਾਵਾ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਰੈਕੋਗਨੀਸ਼ਨ ਕਰਨ ਦੀ ਲੋਡ ਪਊਗੀ ਕੋਈ ਸਾਨੂੰ ਫੋਰਸ ਹੋਰ ਲੋਡ ਪੈਂਦੀ ਆ ਜਾਂ ਕੋਈ ਬੈਰੀਕੇਡਸ ਦੀ ਲੋਡ ਪੈਂਦੀ ਆ ਜਾਂ ਹੋਰ ਡਾਕ ਸਕਾਡ ਦੀ ਲੋਡ ਪੈਂਦੀ ਆ ਇਹੋ ਜੀਆਂ ਸਾਰੀਆਂ ਲੋਡਾਂ ਜਿਹੜੀਆਂ ਐਸਐਸਪੀ ਸਾਹਿਬ ਨੂੰ ਇਹੋੜ ਵਰਕਆਊਟ ਕਰ ਲੈਣਗੇ ਤੇ ਇੱਕ ਦੋ ਦਿਨਾਂ ਦੇ ਵਿੱਚ ਜਿੰਨੇ ਡਿਸਟ੍ਰਿਕਟ ਤੋਂ ਬਾਹਰ ਵੀ ਸਾਨੂੰ ਫੋਰਸ ਦੀ ਲੋਡ ਪਊਗੀ ਅਸੀਂ ਹੋਰ ਬੁਲਾਵਾਂਗੇ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਮੈਨ ਥੈਂਕ ਯੂ ਥੈਂਕ ਯੂ